ਠਾ ਜੱਫਾ।
ਆਓ ਜੱਫੇ ਦੇ ਜੱਫਾ, ਠਾ ਜੱਫਾ ਮੇਰੇ ਮਿੱਤਰੋ। ਬੜਬਰ ਦਾ kabaddi ਕੱਪ ਹੈ ਆ ਰੌਂਤਿਆਂ ਵਾਲਾ। ਇਹ ਕਹਿੰਦੇ ਗੋਸ਼ਾ kabaddi ਪਾ ਰਿਹਾ ਤੇ ਦੂਜੇ ਪਾਸੇ ਇਹ ਫਰੰਦੀਪੁਰੀਏ ਗੋਪੀ ਦਾ ਚੇਲਾ। ਓਏ ਲੁੱਟਦਾ ਮੇਲਾ ਸਵਾਦ। Kabaddi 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 kabaddi.
ਰੌਂਤੇ ਵਾਲਾ।
ਫਰੰਦੀਪੁਰੀਏ ਗੋਪੀ ਦੀ ਖੇਡ ਨੂੰ ਰੌਂਤੇ ਵਾਲਾ ਗੋਸ਼ਾ kabaddi ਪਾ ਰਿਹਾ ਹੈ। ਲੱਖਾ ਮਾਲਟਾ, ਲੱਖਾ ਮਾਲਟਾ ਦੇ ਜੱਗੀ ਸੇਖਾ ਜੋਈ ਕਹਿੰਦੇ ਏਕਮ ਜਿੰਨੇ ਜੱਫੇ ਲਾਊ ਉਹਨੇ 11 1100, ਉਹਨੇ 11 1100। ਏਕਮ ਓਏ ਮੱਝ ਵਾਲਾ ਮੇਲਾ ਲੁੱਟ ਗਿਆ।
ਉਹ ਬੜਬਰ ਵਾਲੇ ਜੱਫਾ ਕਿਵੇਂ ਲੱਗਾ ਇੱਕ ਵਾਰੀ ਫੇਰ?
ਓਏ ਬਰਨਾਲੇ ਵਾਲਿਓ, kabaddi ਕਿਹੜੇ ਪਿਆਰ ਕਰਦੇ ਇੱਕ ਵਾਰ? ਲੈ ਵੀ ਬਰਨਾਲੇ ਵਾਲਿਓ, ਇੱਕ ਗੱਲ ਦਿਲੋਂ ਦੱਸੋ, ਕਿਹੜੇ ਕਿਹੜੇ kabaddi ਨੂੰ ਪਿਆਰ ਕਰਦੇ ਆ? ਕੋਈ ਹੱਥ ਬਾਂਝਾ ਨਾ ਰਹਿ ਜੇ, ਤਾੜੀਆਂ।
ਸਿਰਾ ਹੋ ਰਿਹਾ ਬੜਬਰ ਦੇ ਵਿੱਚ, ਕਾਲਾ ਮਾਲਾ ਗੋਸ਼ਾ ਰੌਂਤਾ, ਟੱਕਰ ਸਿਰੇ ਦੀ ਹੰਦਿਆਂ ਦੇ ਲਾਗੇ। ਇੱਥੇ ਰੱਖ, ਇੱਥੇ ਰੱਖ,
ਥਾਪੀਆਂ, ਥਾਪੀਆਂ, ਥਾਪੀਆਂ। ਮੇਲਾ ਬਣ ਗਿਆ, ਮੇਲਾ ਬਣ ਗਿਆ ਬੜਬਰ ਦਾ ਬਾਈ ਦੀਆਂ। ਵਾਕਈ ਮੇਲਾ ਬਣ ਗਿਆ ਮੇਰੇ ਮਿੱਤਰੋ। ਸੁਖਰਾਜ ਜੀ, ਕਰ ਲੋ ਗੱਲ, ਅਰਸ਼ ਆ ਗਿਆ।
ਲੋਗੜੀਆ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ ਹੈ। ਅਰਸ਼ ਨੇ kabaddi ਪਾਈ ਆ ਤੇ ਕਾਲਾ ਮਾਲਾ ਮੂਹਰੇ ਹੋ ਗਿਆ। ਅਰਸ਼ ਤੇ ਕਾਲੇ ਦੇ ਦਰਮਿਆਨ ਆਹ ਮੈਚ ਅੱਜ ਦੇ ਦਿਨ ਦਾ ਵਨ ਆਫ the best. ਆਹ ਮੈਚ ਕਹਿੰਦੇ ਸਿਰੇ ਦਾ। ਅਰਸ਼ ਤੇ ਕਾਲਾ, ਅਰਸ਼ ਤੇ ਕਾਲਾ, ਅਰਸ਼ ਤੇ ਕਾਲਾ। ਆਹ ਬੜਬਰ ਦੇ ਵਿੱਚ ਕਹਿੰਦੇ ਸਿਰਾ ਹੋ ਰਿਹਾ, ਬੜਬਰ ਦੇ ਵਿੱਚ ਕਹਿੰਦੇ ਸਿਰਾ ਹੋ ਰਿਹਾ। ਲੋਕ ਕਹਿੰਦੇ ਪੱਬਾਂ ਤੇ ਆ ਭੰਗੜੇ ਪੈਂਦੇ। ਉਹ ਬੜਬਰ ਵਾਲਿਓ, ਕੀ ਹਾਲ ਚਾਲ?